ਲੱਗ ਰਿਹਾ ਕਿ ਬਾਕੀ ਤੋਂ ਕੈਂਡੀਡੇਟ ਦਿਸਦਾ ਨਹੀਂ ਲੋਕਾਂ ਨੂੰ। ਉਹ ਕਹਿੰਦੇ ਜੀ ਇਹ ਨਹੀਂ ਪਤਾ ਲੱਗਦਾ ਕੌਣ ਖੜਾ, ਰਾਤੀ ਕਿੱਥੇ ਖੜਾ ਹੁੰਦਾ, ਸਵੇਰੇ ਕਿੱਥੇ ਖੜਾ ਹੁੰਦਾ, ਇੱਕੋ ਕੇਪੀ ਸਾਹਿਬ ਦਿਸ ਰਹੇ ਆ। ਚੰਗਾ ਖੁਸ਼ ਹੋਏ ਤੇ ਆਪਣੀਆਂ ਵੋਟਾਂ ਸਾਂਭ ਲੈਣ ਜਿਹੜੀਆਂ ਹੈਗੀਆਂ। ਉਹਨਾਂ ਨੂੰ ਆਪਣੀ ਤਾਕਤ ਦਾ ਮਾਣ ਹੈ, ਸਰਕਾਰ ਦਾ ਮਾਣ ਹੈ, ਪੈਸੇ ਦਾ ਮਾਣ ਹੈ, ਸਾਨੂੰ ਲੋਕਾਂ ਦਾ ਮਾਣ ਹੈ। 70 ਸਾਲ ਦੀ ਜ਼ਿੰਦਗੀ 'ਚ ਜਿਹਨੇ ਲੋਕਾਂ ਦੀ ਸੇਵਾ ਕੀਤੀ ਹੋਵੇ, ਪਤਾ ਨਹੀਂ ਮੇਰਾ ਖਿਆਲ ਲੋਕ ਦੇ ਘਰ ਘਰ ਵਿੱਚ ਉਹਦਾ ਨਾਮ ਵਸਿਆ ਹੋਇਆ।
ਤੁਹਾਡੇ ਉਮੀਦਵਾਰ ਕਿਉਂ ਪਾਰਟੀ ਛੱਡ ਰਹੇ ਨੇ? ਚੰਡੀਗੜ੍ਹ ਤੋਂ ਤੁਹਾਡੇ ਉਮੀਦਵਾਰ ਹੀ ਭੱਜ ਗਏ।
ਸਾਡਾ ਫਿਰ ਉਮੀਦਵਾਰ ਨੇ ਮਹਿਸੂਸ ਕੀਤਾ ਕਿ ਸਾਡਾ ਉੱਥੇ ਬਹੁਤਾ ਵੱਡੀ ਅਸੀਂ ਗੱਲ ਨੂੰ ਆਪਣੇ ਆਪ ਨੂੰ ਨਹੀਂ ਸੀ ਕਾਇਮ ਕੀਤਾ।
ਤਾਂ ਧੇਰਾ ਮੋਰੇ ਔਰ ਪਵਨ ਕੁਮਾਰ ਟੀਨੂ ਤੁਹਾਡੇ ਪਾਰਟੀ ਦੇ ਵਿੱਚ ਲੰਮਾ ਸਮਾਂ ਰਹੇ, ਉਹ ਕਹਿੰਦੇ ਅਕਾਲੀ ਦਲ ਤਾਂ ਡੁੱਬਿਆ ਹੀ ਪਿਆ।
ਸੱਤਾ ਧਿਰ ਕਰਕੇ ਗਿਆ ਨਾ ਉਹ। ਅਕਾਲੀ ਦਲ ਤੇ ਚੜ੍ਹਦੀ ਕਲਾ 'ਚ ਹੀ ਰਹਿੰਦਾ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅੱਜ ਆਪਣੇ ਉਮੀਦਵਾਰ ਮਹਿੰਦਰ ਸਿੰਘ ਕੇਪੀ ਹੋਣਾ ਦੇ ਪੇਪਰ ਦਾਖਲ ਕਰਵਾਏ ਜਾ ਰਹੇ ਨੇ। Bibi Jagir Kaur ਜੀ ਨਾਲ ਨੇ। ਬੀਬੀ ਜੀ, ਕੀ ਲੱਗ ਰਿਹਾ ਮਾਹੌਲ ਅੱਜ ਜਲੰਧਰ ਦਾ?
ਲੱਗ ਰਿਹਾ ਕਿ ਬਾਕੀ ਤੋਂ ਕੈਂਡੀਡੇਟ ਦਿਸਦਾ ਨਹੀਂ ਲੋਕਾਂ ਨੂੰ। ਉਹ ਕਹਿੰਦੇ ਜੀ ਇਹ ਨਹੀਂ ਪਤਾ ਲੱਗਦਾ ਕੌਣ ਖੜਾ, ਰਾਤੀ ਕਿੱਥੇ ਖੜਾ ਹੁੰਦਾ, ਸਵੇਰੇ ਕਿੱਥੇ ਖੜਾ ਹੁੰਦਾ, ਇੱਕੋ ਕੇਪੀ ਸਾਹਿਬ ਦਿਸ ਰਹੇ ਆ। ਕਿਉਂਕਿ ਭਾਵੇਂ 70 ਸਾਲ ਦਾ ਲੋਕੀ ਉਹਨੂੰ ਦੇਖ ਰਹੇ ਆ, ਪਰ ਉਹ ਸੋਚਦੇ ਕਿ ਐਜ਼ ਏ ਇਨਸਾਨ ਉਹਦੇ ਵਰਗਾ ਇਮਾਨਦਾਰ, ਉਹਦੇ ਵਰਗਾ ਸ਼ਰੀਫ ਔਰ ਉਹਦੇ ਵਰਗਾ ਨਿਮਰਤਾ ਵਾਲੇ ਸੁਭਾਅ ਵਾਲਾ ਕੋਈ ਨਹੀਂ ਹੈਗਾ।
ਅੱਛਾ, ਬੀਜੇਪੀ ਤਾਂ ਕਹਿੰਦੀ ਕਹਿੰਦੀ ਅਕਾਲੀ ਦਲ ਛੱਡ ਕੇ ਖੁਸ਼ ਆ ਆਪਾਂ, ਇਹਨਾਂ ਕਰਕੇ ਹਾਰਦੇ ਸੀ ਪੰਜਾਬ।
ਚੰਗਾ ਖੁਸ਼ ਹੋਏ ਤੇ ਆਪਣੀਆਂ ਵੋਟਾਂ ਸਾਂਭ ਲੈਣ ਜਿਹੜੀਆਂ ਹੈਗੀਆਂ। ਉਹਨਾਂ ਨੂੰ ਆਪਣੀ ਤਾਕਤ ਦਾ ਮਾਣ ਹੈ, ਸਰਕਾਰ ਦਾ ਮਾਣ ਹੈ, ਪੈਸੇ ਦਾ ਮਾਣ ਹੈ, ਸਾਨੂੰ ਲੋਕਾਂ ਦਾ ਮਾਣ ਹੈ।
ਤੇ ਮਹਿੰਦਰ ਸਿੰਘ ਤੁਸੀਂ ਕਿਹਾ ਵੀ ਬਾਹਰੋਂ ਆ ਕੇ, ਮਹਿੰਦਰ ਸਿੰਘ ਕੇਪੀ ਵੀ ਕਾਂਗਰਸ ਦੇ ਵਿੱਚ ਲੰਮਾ ਸਮਾਂ ਉੱਧਰ ਰਹੇ ਨੇ, ਪ੍ਰਧਾਨ ਵੀ ਰਹੇ ਨੇ, ਮੰਤਰੀ ਤੱਕ ਸਾਰਾ ਅਹੁਦੇ ਹੰਢਾਏ, ਉਹ ਫਿਰ ਅਸੈਪਟ ਕਰ ਰਿਹਾ ਤੁਹਾਡਾ ਕੇਡਰ, ਅਸੈਪਟ ਕਰ ਰਿਹਾ, ਲੋਕ ਅਸੈਪਟ ਕਰਨਗੇ, ਵਿਸ਼ਵਾਸ ਕਰਨਗੇ?
ਲੰਬਾ ਸਮਾਂ ਉਹ ਕਾਂਗਰਸ 'ਚ ਰਹੇ, 70 ਸਾਲ ਦੀ ਜ਼ਿੰਦਗੀ ਨੂੰ ਲੋਕਾਂ ਨੇ ਦੇਖਿਆ। ਪੰਜਾਬ ਦੇ ਨਹੀਂ, ਪੂਰੇ ਸ਼ਹਿਰ ਦੇ ਲੋਕਾਂ ਨੂੰ ਪੁੱਛ ਲਓ, ਮੇਰਾ ਖਿਆਲ ਹੈ ਉੱਥੇ ਕੋਈ ਕਿੰਤੂ ਪਰੰਤੂ ਹੀ ਨਹੀਂ। ਉਹਦੀ ਇਮਾਨਦਾਰੀ ਤੇ ਕੋਈ ਸ਼ੱਕ ਨਹੀਂ ਕਿਸੇ ਨੂੰ, ਉਹਦੇ ਤੇ ਕੋਈ ਐਲੀਗੇਸ਼ਨ ਨਹੀਂ, ਉਹਦੇ ਸੁਭਾਅ ਤੇ ਕੋਈ ਸ਼ੱਕ ਨਹੀਂ ਕਿਸੇ ਨੂੰ। ਔਰ ਜਦੋਂ ਵੀ ਕਦੀ ਕੋਈ ਮਿਲਦੇ ਕਿਸੇ ਨੂੰ ਖਿੜੇ ਮੱਥੇ ਮਿਲਦੇ ਆ, ਔਰ ਸਾਰੇ ਪਾਰਟੀਆਂ ਦੇ ਲੋਕਾਂ ਨੂੰ ਨਾ ਮੋਢੇ ਤੇ ਕੀਤਾ ਹਮੇਸ਼ਾ ਹੀ। ਸ਼੍ਰੋਮਣੀ ਅਕਾਲੀ ਦਲ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਚੰਗਾ ਤਜਰਬੇਕਾਰ ਵਿਅਕਤੀ, ਪੜ੍ਹਿਆ ਲਿਖਿਆ ਤੇ ਲੋਕਾਂ ਨੂੰ ਪ੍ਰਵਾਨਿਤ ਜਿਹੜਾ ਸੀਗਾ ਉਹ ਅਸੀਂ ਲਿਆ। ਕਿਉਂਕਿ ਭਾਵੇਂ ਠੀਕ ਹੈ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਪਹਿਲਾਂ ਨਹੀਂ ਸੀ, ਪਰ ਗੱਲ ਇਹ ਹੈ ਕਿ ਉਹਦੀ ਜ਼ਿੰਦਗੀ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ। ਭਾਵੇਂ ਉਹ ਕਾਂਗਰਸ ਵਿੱਚ ਰਿਹਾ, 5 ਸਾਲ ਉਹਦੇ ਬਾਪ ਰਹੇ ਦਰਸ਼ਨ, 5 ਵਾਰੀ ਦਰਸ਼ਨ ਸਿੰਘ ਕੇਪੀ ਰਹੇ ਐਮਐਲਏ, ਮਿਨਿਸਟਰ ਰਹੇ, 2 ਵਾਰ ਇਹ, 3 ਵਾਰੀ ਐਮਐਲਏ ਰਹੇ, ਮਿਨਿਸਟਰ ਰਹੇ, ਮੈਂਬਰ ਪਾਰਲੀਮੈਂਟ ਰਹੇ। 70 ਸਾਲ ਦੀ ਜ਼ਿੰਦਗੀ 'ਚ ਜਿਹਨੇ ਲੋਕਾਂ ਦੀ ਸੇਵਾ ਕੀਤੀ ਹੋਵੇ, ਪਤਾ ਨਹੀਂ ਮੇਰਾ ਖਿਆਲ ਲੋਕ ਦੇ ਘਰ ਘਰ ਵਿੱਚ ਉਹਦਾ ਨਾਮ ਵਸਿਆ ਹੋਇਆ। ਤੇ ਸਾਡੀ ਤੇ ਖੁਸ਼ਕਿਸਮਤੀ ਹੈ ਕਿ ਇਹੋ ਜਿਹੇ ਅਸੀਂ ਉਮੀਦਵਾਰ ਨੂੰ ਅਪਣਾ ਕੇ ਅਸੀਂ ਤੁਰੇ ਹਾਂ।
ਤੁਹਾਡੇ ਉਮੀਦਵਾਰ ਕਿਉਂ ਪਾਰਟੀ ਛੱਡ ਰਹੇ ਨੇ? ਚੰਡੀਗੜ੍ਹ ਤੋਂ ਤੁਹਾਡੇ ਉਮੀਦਵਾਰ ਹੀ ਭੱਜ ਗਏ।
ਦੇਖੋ, ਚੰਡੀਗੜ੍ਹ 'ਚ ਸਾਡਾ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਬਹੁਤਾ ਅਸੀਂ ਕਦੀ ਕੌਂਸਲਰ ਚੋਣ ਲੜਦਾ ਸੀਗਾ, ਕਦੀ ਐਮਪੀ ਚੋਣ ਲੜੀ ਨਹੀਂ। ਅੱਗੇ ਅੱਗੇ ਭਾਰਤੀ ਜਨਤਾ ਪਾਰਟੀ ਦੀ ਮਦਦ ਕਰਦੇ ਰਹੇ ਹਾਂ। ਸਾਡਾ ਫਿਰ ਉਮੀਦਵਾਰ ਨੇ ਮਹਿਸੂਸ ਕੀਤਾ ਕਿ ਸਾਡਾ ਉੱਥੇ ਬਹੁਤਾ ਵੱਡੀ ਅਸੀਂ ਗੱਲ ਨੂੰ ਆਪਣੇ ਆਪ ਨੂੰ ਨਹੀਂ ਸੀ ਕਾਇਮ ਕੀਤਾ, ਤੇ ਕੋਈ ਗੱਲ ਨਹੀਂ, ਉਹ ਕੌਂਸਲਰ ਸੀਗਾ, ਉਹਨੇ ਦੇਖਿਆ ਕਿ ਸਾਰੀ ਪਾਰਟੀ ਇੱਧਰਲੇ ਪਾਸੇ ਮਸ਼ਰੂਫ ਹੈ, ਇਸ ਕਰਕੇ ਉੱਧਰਲੇ ਪਾਸੇ ਉਹ ਇਕੱਲਾ ਨਹੀਂ ਸੀ ਚੋਣ ਲੜ ਸਕਦਾ।
ਅੱਛਾ, ਸੱਤਾ ਧਿਰ ਹੈ ਮੋਰੇ ਔਰ ਪਵਨ ਕੁਮਾਰ ਟੀਨੂ ਤੁਹਾਡੇ ਪਾਰਟੀ ਦੇ ਵਿੱਚ ਲੰਮਾ ਸਮਾਂ ਰਹੇ, ਉਹ ਕਹਿੰਦੇ ਅਕਾਲੀ ਦਲ ਤਾਂ ਡੁੱਬਿਆ ਹੀ ਪਿਆ।
ਸੱਤਾ ਧਿਰ ਕਰਕੇ ਗਿਆ ਨਾ ਉਹ। ਅਕਾਲੀ ਦਲ ਤੇ ਚੜ੍ਹਦੀ ਕਲਾ 'ਚ ਹੀ ਰਹਿੰਦਾ ਹੈ। ਇਹ ਕੁਰਬਾਨੀਆਂ 'ਚੋਂ ਨਿਕਲੀ ਪਾਰਟੀ ਹੈ, ਇਹ ਸਾਡੇ ਬਜ਼ੁਰਗਾਂ ਦੇ ਖੂਨ ਨਾਲ ਸਿੰਜੀ ਹੋਈ ਪਾਰਟੀ ਹੈ, ਇਹ ਸਾਡੇ ਬਜ਼ੁਰਗਾਂ ਦੀ ਸੀਨੇ ਦੀ ਮਿੱਝ ਦੀ ਨਾਲ ਪਲੀ ਹੋਈ, ਖੁਰਾਕ ਖਾ ਕੇ ਪਲੀ ਹੋਈ ਪਾਰਟੀ ਹੈ। ਇਹਨੂੰ ਕੋਈ ਡੁਬੋ ਸਕਦਾ? ਇਹਨੂੰ ਕੋਈ ਵਿਅਕਤੀ ਤੇ ਗਲਤੀ ਕਰ ਸਕਦਾ ਹੈ, ਕੋਈ ਸਾਡਾ ਉਮੀਦਵਾਰ ਤੇ ਗਲਤ ਕਰ ਸਕਦਾ ਹੈ, ਲੇਕਿਨ ਸ਼੍ਰੋਮਣੀ ਅਕਾਲੀ ਦਲ ਨੂੰ ਕਦੀ ਕੋਈ ਕਮਜ਼ੋਰ ਨਹੀਂ ਕਰ ਸਕਦਾ।
ਮੁਕਾਬਲਾ ਕਿਹਨਾਂ ਦੇਖ ਰਿਹਾ ਅਕਾਲੀ ਦਲ ਅੱਜ ਇੱਥੇ, ਕਿਉਂਕਿ ਸ਼ਹਿਰੀ ਹਲਕੇ ਵੀ ਹੈਗੇ ਇਹਦੇ ਵਿੱਚ ਔਰ ਪੇਂਡੂ ਖੇਤਰ ਵੀ ਹੈਗਾ। ਪੇਂਡੂ ਖੇਤਰ ਦਾ ਪ੍ਰਭਾਵ ਅਕਾਲੀ ਦਲ ਦਾ ਮੰਨਦੇ ਆ ਵੀ ਉਹਦੇ ਵਿੱਚ ਸਾਰੇ ਚਰਚਾ ਚੱਲਦੀ ਹੈ। ਸ਼ਹਿਰਾਂ ਦੇ ਵਿੱਚ ਬੀਜੇਪੀ ਕਹਿੰਦੀ ਹੈ। ਤੁਸੀਂ ਮੁਕਾਬਲਾ ਕਿਹਨਾਂ ਮੰਨ ਰਹੇ ਹੋ?
ਅਜੇ ਕੁਝ ਕਹਿ ਨਹੀਂ ਸਕਦੇ, ਪਰ ਮੈਨੂੰ ਲੱਗਦਾ ਕਿ ਜਿਹੜੇ ਕੈਂਡੀਡੇਟ ਹੈ ਉਹਨਾਂ ਚੋਂ ਸਭ ਤੋਂ ਬੈਸਟ ਕੈਂਡੀਡੇਟ ਸਾਡਾ ਗਿਣਿਆ ਗਿਆ।
ਠੀਕ ਹੈ, ਠੀਕ ਹੈ। ਤਾਂ Bibi Jagir Kaur ਜੀ ਨੇ ਔਰ ਬਡਾਲਾ ਸਾਹਿਬ ਵੀ ਪਹੁੰਚੇ। ਬਡਾਲਾ ਸਾਹਿਬ, ਕਿਵੇਂ ਦੇਖ ਰਹੇ ਹੋ ਜਲੰਧਰ ਦਾ ਮਾਹੌਲ, ਕੀ ਕਹਿ ਰਿਹਾ?
ਜਲੰਧਰ ਦਾ ਮਾਹੌਲ ਇਹ ਕਹਿ ਰਿਹਾ ਜੀ ਕਿ ਸਾਰੇ ਉਮੀਦਵਾਰਾਂ ਨੂੰ ਦੇਖ ਲਓ, ਸਾਰੀਆਂ ਪਾਰਟੀਆਂ ਨੂੰ ਦੇਖ ਲਓ, ਸਭ ਤੋਂ ਵਧੀਆ ਉਮੀਦਵਾਰ ਨੇ ਸਰਦਾਰ ਮਹਿੰਦਰ ਸਿੰਘ ਕੇਪੀ। ਬੇਦਾਗ ਨੇ, ਸ਼ਰੀਫ ਨੇ, ਕੋਈ ਉਹਨਾਂ ਤੇ ਆਪਣੇ ਉਂਗਲ ਨਹੀਂ ਚੱਕ ਸਕਦਾ। ਉਹਨਾਂ ਨੇ ਸਾਰਿਆਂ ਦੀ ਸੇਵਾ ਕੀਤੀ, ਹਰ ਵਰਗ ਦੀ, ਹਰ ਪਾਰਟੀ ਦੀ, ਕਦੀ ਕਿਸੇ ਨੂੰ ਨਾ ਨਹੀਂ ਕੀਤੀ। ਉਹਨਾਂ ਨੇ ਉਹਨਾਂ ਦਾ ਘਾਟਾ ਕੀਤਾ, ਉਹਨਾਂ ਦੀ ਤੌਹੀਨ ਕੀਤੀ ਕਾਂਗਰਸ ਨੇ ਬਾਰ-ਬਾਰ, ਜਿਸ ਕਰਕੇ ਉਹਨਾਂ ਨੇ ਮਨ ਬਣਾਇਆ ਕਿ ਅਕਾਲੀ ਦਲ ਦੀਆਂ ਜਿਹੜੀਆਂ ਆਪਣੇ ਪ੍ਰਾਪਤੀਆਂ ਨੇ, ਅਕਾਲੀ ਦਲ ਦੇ ਕੰਮ ਨੇ, ਅਕਾਲੀ ਦਲ ਦਾ ਇਤਿਹਾਸ, ਮੈਂ ਉਹ ਤੋਂ ਪ੍ਰਭਾਵਿਤ ਹਾਂ, ਤਾਂ ਉਹਨਾਂ ਨੇ ਅਕਾਲੀ ਦਲ ਜੁਆਇਨ ਕੀਤਾ। ਸੋ ਇੱਕ ਤਾਂ ਉਮੀਦਵਾਰ ਸਾਡੇ ਕੋਲ ਬਹੁਤ ਵਧੀਆ, ਦੂਸਰਾ ਪਾਰਟੀਆਂ ਸਾਰੀਆਂ ਦੇਖ ਲਈਆਂ, ਕਾਂਗਰਸ ਦਾ ਵੀ ਦੇਖ ਲਿਆ ਪਹਿਲੇ 5 ਸਾਲ ਦਾ ਜੋ ਲੁੱਟ ਖਸੁੱਟ ਹੋਈ ਹੈ ਪੰਜਾਬ ਦੀ, ਝਾੜੂ ਤਾਂ ਉੱਦਾਂ ਹੀ ਆਪਣੇ ਅਰਸ਼ੋਂ ਫਰਸ਼ ਤੇ ਡਿੱਗ ਗਿਆ ਆ ਕੇ 2 ਸਾਲਾਂ 'ਚ ਹੀ। ਅੱਜ ਲੋਕੀ ਝਾੜੂ ਦੇ ਕੈਂਡੀਡੇਟਾਂ ਨੂੰ ਮਾਲਵੇ 'ਚ ਪਿੰਡਾਂ 'ਚ ਨਹੀਂ ਵੜਨ ਦਿੰਦੇ, ਜਿਵੇਂ ਬੀਜੇਪੀ ਦਾ ਹਾਲ ਆ। ਸੋ ਸਾਨੂੰ ਉਮੀਦ ਆ ਕਿ ਇਸ ਵਾਰ ਅਕਾਲੀ ਦਲ ਦਾ ਸਾਥ ਜਲੰਧਰ ਦੇ ਵੋਟਰ ਦੇਣਗੇ।
ਤਾਂ ਮਹਿੰਦਰ ਸਿੰਘ ਕੇਪੀ ਪਰਿਵਾਰ ਦੇ ਨਾਲ ਔਰ ਅਕਾਲੀ ਦਲ ਦੇ ਵਫਦ ਦੇ ਨਾਲ ਜਿਹੜਾ ਉਹ ਆਪਣੇ ਕਾਗਜ਼ ਦਾਖਲ ਕਰਵਾਉਣ ਦੇ ਲਈ ਅੰਦਰ ਜਾ ਰਹੇ ਨੇ। ਤਾਂ ਜਲੰਧਰ ਡੀਸੀ ਆਫਿਸ ਦੀਆਂ ਇਹ ਤਸਵੀਰਾਂ ਨੇ ਔਰ ਪੁਲਿਸ ਦੇ ਵੱਲੋਂ ਜਿਹੜੀ ਹੈ ਉਹ ਗੱਲਬਾਤ ਜਿਹੜੀ ਹੈਗੀ ਆ ਉਹ ਚੱਲ ਰਹੀ ਹੈਗੀ ਹੈ। ਤਾਂ Bibi Jagir Kaur ਉਹਨਾਂ ਨਾਲ ਬਡਾਲਾ ਸਾਹਿਬ, ਤਾਂ ਮਹਿੰਦਰ ਸਿੰਘ ਕੇਪੀ ਹੁਣ ਅੰਦਰ ਪੇਪਰ ਦਾਖਲ ਕਰਵਾਉਣ ਦੇ ਲਈ ਐਂਟਰ ਹੁੰਦੇ ਨਜ਼ਰ ਆ ਰਹੇ ਨੇ ਔਰ ਪੰਜ ਬੰਦੇ ਜਿਹੜੇ ਨੇ ਉਹ ਹੁਣ ਅਕਾਲੀ ਦਲ ਦੇ ਵਫਦ ਦੇ ਅੱਗੇ ਜਾਣਗੇ ਔਰ ਮਹਿੰਦਰ ਸਿੰਘ ਕੇਪੀ ਹੁਣਾਂ ਦੇ ਪੇਪਰ ਜਿਹੜੇ ਹੈਗੇ ਆ ਉਹ ਦਾਖਲ ਕਰਵਾਉਣਗੇ। ਤਾਂ Bibi Jagir Kaur ਹੋਰੀ ਜਿਹੜੀ ਹੈ ਉਹ ਪੁਲਿਸ ਦੇ ਨਾਲ ਜਿਹੜੀ ਹੈ ਜਿਹੜੀ ਥੋੜੀ ਕਸ਼ਮਕਸ਼ ਚੱਲ ਰਹੀ ਹੈਗੀ ਹੈ। ਤਾਂ ਮਹਿੰਦਰ ਸਿੰਘ ਕੇਪੀ ਹੁਣਾਂ ਦਾ ਪਰਿਵਾਰ ਵੀ ਉਹਨਾਂ ਦੇ ਨਾਲ ਹੈ। ਤਾਂ ਬਹਿਸ ਜਿਹੜੀ ਹੈ ਉਹ ਕਿਤੇ ਨਾ ਕਿਤੇ ਜਿਹੜੀ ਹੈ ਉਹ ਹੁੰਦੀ ਨਜ਼ਰ ਆ ਰਹੀ ਹੈ। ਤਾਂ ਇੱਕ ਪਾਸੇ Bibi Jagir Kaur ਉਹਨਾਂ ਨਾਲ ਮਹਿੰਦਰ ਸਿੰਘ ਕੇਪੀ ਔਰ ਸਾਹਮਣੇ ਪੁਲਿਸ ਜਿਹੜੀ ਹੈ ਉਹ ਅਕਾਲੀ ਦਲ ਦੇ ਇਸ ਕਾਫਲੇ ਨੂੰ ਰੋਕਣ ਦੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਗੱਲਬਾਤ ਚੱਲ ਰਹੀ ਹੈ। ਤਾਂ ਨਾਮਜ਼ਦਗੀਆਂ ਦਾ ਦੌਰ ਜਿਹੜਾ ਉਹ ਜਾਰੀ ਹੈਗਾ ਔਰ
ਮੈਂ ਨਾ ਜਾਵਾਂ।
ਕਵਰਿੰਗ ਕੈਂਡੀਡੇਟ ਦਾ ਕੀ ਨਾਮ ਹੈ?